ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਸ ਆਡੀਓ ਨੂੰ ਬਣਾਉਣ ਦਾ ਇੱਕੋ ਇੱਕ ਮਕਸਦ ਹੈ ਕਿ ਜਿਹੜੇ ਭੈਣ ਭਰਾ ਧਾਰਮਿਕ ਰਸਤੇ ਤੇ ਤੁਰੇ ਹਨ, ਉਹ ਧਾਰਮਿਕ ਵਿੱਦਿਆ ਪੜ੍ਹਨੀ ਚਾਹੁੰਦੇ ਹਨ, ਪਰ ਉਹਨਾਂ ਕੋਲ ਪੜ੍ਹਨ ਦਾ ਸਮਾਂ ਨਹੀਂ ਹੁੰਦਾ, ਸੋ ਉਹ ਕੰਮਕਾਰ ਕਰਦੇ ਹੋਏ ਆਡੀਓ ਸੁਣ ਸਕਦੇ ਹਨ। ਜਿਸ ਤਰ੍ਹਾਂ ਭਗਤ ਤਰਲੋਚਨ ਜੀ ਨੇ ਬਾਬਾ ਨਾਮਦੇਵ ਜੀ ਨੂੰ ਕਿਹਾ ਸੀ ਕਿ ਤੂੰ ਸਾਰਾ ਦਿਨ ਕੰਮ ਹੀ ਕਰਦਾ ਰਹਿੰਦਾ ਹੈ ਤੇ ਮਾਇਆ ਵਿੱਚ ਫਸਿਆ ਰਹਿੰਦਾ ਹੈ, ਤੇ ਕਦੇ ਰੱਬ ਦਾ ਨਾਮ ਵੀ ਲੈ ਲਿਆ ਕਰ। ਤਾਂ ਬਾਬਾ ਨਾਮਦੇਵ ਜੀ ਨੇ ਇਹ ਸ਼ਬਦ ਉਚਾਰਿਆ ਸੀ ਕਿ ਨਾਮਾ ਕਹੇ ਤਿਲੋਚਨਾ, ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ, ਚੀਤ ਨਿਰੰਜਨ ਨਾਲ। ਬਾਬਾ ਨਾਮਦੇਵ ਜੀ ਇਹਨਾਂ ਪੰਕਤੀਆਂ ਵਿੱਚ ਉੱਤਰ ਦਿੰਦੇ ਹਨ ਕਿ ਹੇ ਤਰਲੋਚਨ, ਮੂੰਹ ਨਾਲ ਪਰਮਾਤਮਾ ਦਾ ਨਾਮ ਲੈ, ਹੱਥ ਪੈਰ ਵਰਤ ਕੇ ਸਾਰਾ ਕੰਮ ਕਾਜ ਕਰ ਅਤੇ ਆਪਣਾ ਚਿੱਤ ਮਾਇਆ ਰਹਿਤ ਪਰਮਾਤਮਾ ਨਾਲ ਜੋੜ। ਸੋ ਇਸ ਕਰਕੇ ਆਪਾਂ ਅੱਜ ਇਹ ਆਡੀਓ ਬਾਬਾ ਫਰੀਦ ਜੀ ਬਾਰੇ ਬਣਾਉਣ ਲੱਗੇ ਹਾਂ। ਪਿਆਰੀ ਸਾਧ ਸੰਗਤ ਜੀ, ਬਾਬਾ ਫਰੀਦ ਜੀ ਬਾਰ੍ਹਵੀਂ ਸਦੀ ਦੇ ਸੂਫੀ ਸੰਤ ਫਕੀਰ ਸਨ, ਜਿਨ੍ਹਾਂ ਦਾ ਜਨਮ ਗਿਆਰਾਂ ਸੌ ਤਿਹੱਤਰ ਈਸਵੀ ਵਿੱਚ ਮੁਲਤਾਨ ਦੇ ਇੱਕ ਪਿੰਡ ਕੋਠੇਵਾਲ ਵਿਖੇ ਹੋਇਆ ਸੀ ਤੇ ਬਾਰਾਂ ਸੌ ਪੈਂਹਠ ਈਸਵੀ ਵਿੱਚ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਸਨ। ਬਾਬਾ ਫਰੀਦ ਜੀ ਦਾ ਪੂਰਾ ਨਾਮ ਫਰੀਦੁਦੀਨ ਸ਼ਕਰਗੰਜ ਹੈ। ਬਾਬਾ ਫਰੀਦ ਜੀ ਦੇ ਪਿਤਾ ਜੀ ਦਾ ਨਾਮ ਜਮਾਲੁਦੀਨ ਸੁਲੇਮਾਨ ਸੀ ਤੇ ਮਾਤਾ ਜੀ ਦਾ ਨਾਮ ਬੀਬੀ ਮਰੀਅਮ ਸੀ। ਬਾਬਾ ਫਰੀਦ ਜੀ ਦੀ ਛੋਟੀ ਉਮਰ ਵਿੱਚ ਹੀ ਉਹਨਾਂ ਦੇ ਪਿਤਾ ਜੀ ਅਕਾਲ ਚਲਾਣਾ ਕਰ ਗਏ ਸਨ ਤੇ ਉਹਨਾਂ ਦੀ ਪਰਵਰਿਸ਼, ਭਾਵ ਕਿ ਉਹਨਾਂ ਦਾ ਪਾਲਣ ਪੋਸ਼ਣ ਉਹਨਾਂ ਦੀ ਮਾਤਾ ਜੀ ਨੇ ਹੀ ਕੀਤਾ। ਬਾਬਾ ਫਰੀਦ ਜੀ ਨੂੰ ਇੱਕ ਸਾਖੀ ਅਨੁਸਾਰ ਉਹਨਾਂ ਦੇ ਨਾਮ ਨਾਲ ਸ਼ਕਰਗੰਜ ਇਸ ਕਰਕੇ ਕਿਹਾ ਜਾਂਦਾ ਹੈ ਕਿ ਉਹਨਾਂ ਦੇ ਮਾਤਾ ਜੀ ਬਾਲਕ ਨੂੰ ਨਿਤ ਨਮਾਜ਼ ਪੜ੍ਹਨ ਦੀ ਪ੍ਰੇਰਨਾ ਦੇਣ ਲਈ ਉਹਨਾਂ ਦੇ ਮਸੱਲੇ ਹੇਠ ਸ਼ੱਕਰ ਦੀ ਪੁੜੀ ਰੱਖ ਦਿਆ ਕਰਦੇ ਸਨ।
ਜਿਹੜੀ ਕਿ ਉਹ ਨਮਾਜ਼ ਪੜ੍ਹਨ ਪਿੱਛੋਂ ਖੁਸ਼ੀ ਨਾਲ ਖਾ ਲਿਆ ਕਰਦੇ ਸਨ। ਇੱਕ ਵਾਰ ਮਾਤਾ ਜੀ ਮਸੱਲੇ ਹੇਠ ਸ਼ੱਕਰ ਰੱਖਣੀ ਭੁੱਲ ਗਏ, ਪਰੰਤੂ ਫਰੀਦ ਜੀ ਦੇ ਪਵਿੱਤਰ ਜੀਵਨ ਸਦਕਾ ਅਤੇ ਰੱਬੀ ਬਖਸ਼ਿਸ਼ ਨਾਲ ਨਮਾਜ਼ ਪੜ੍ਹਨ ਪਿੱਛੋਂ ਫਰੀਦ ਜੀ ਨੇ ਜਦ ਮਸੱਲੇ ਹੇਠ ਹੱਥ ਮਾਰਿਆ ਤਾਂ ਨਿੱਤ ਵਾਂਗ ਸ਼ੱਕਰ ਦੀ ਪੁੜੀ ਪਈ ਹੋਈ ਮਿਲੀ। ਪਤਾ ਲੱਗਣ ਤੇ ਇਸ ਨੂੰ ਕਰਾਮਾਤ ਸਮਝਿਆ ਗਿਆ ਤੇ ਉਸ ਦਿਨ ਤੋਂ ਹੀ ਬਾਬਾ ਫਰੀਦ ਜੀ ਸ਼ੱਕਰਗੰਜ ਦੀ ਉਪਾਧੀ ਨਾਲ ਮਸ਼ਹੂਰ ਹੋਏ। ਨਮਾਜ਼ ਪੜ੍ਹਦੇ ਪੜ੍ਹਦੇ ਤੇ ਮੁਰਸ਼ਿਦ ਖਵਾਜਾ ਕੁਤਬਦੀਨ ਬਖਤਿਆਰ ਕਾਕੀ ਦੀ ਰਹਿਮਤ ਨਾਲ ਉਹਨਾਂ ਨੂੰ ਰੱਬੀ ਰੰਗ ਚੜ੍ਹਦਾ ਗਿਆ ਤੇ ਇੱਕ ਦਿਨ ਉੱਚੀ ਅਵਸਥਾ ਤੇ ਪਹੁੰਚ ਗਏ। ਉਹਨਾਂ ਦੇ ਜੀਵਨ ਦੀਆਂ ਬਹੁਤ ਸਾਰੀਆਂ ਘਟਨਾਵਾਂ ਹਨ। ਉਹਨਾਂ ਵਿੱਚੋਂ ਆਪਾਂ ਇੱਕ ਘਟਨਾ ਦਾ ਜ਼ਿਕਰ ਕਰ ਲੈਂਦੇ ਹਾਂ ਕਿ ਇੱਕ ਰਵਾਇਤ ਅਨੁਸਾਰ ਫਰੀਦਕੋਟ, ਜਿਸ ਦਾ ਅਰਥ ਫਰੀਦ ਦਾ ਕਿਲ੍ਹਾ ਹੈ, ਬਾਬਾ ਫਰੀਦ ਜੀ ਨਾਲ ਸੰਬੰਧਿਤ ਹੋਣ ਕਰਕੇ ਇਹ ਨਾਂ ਪ੍ਰਾਪਤ ਹੋਇਆ। ਕਹਿੰਦੇ ਹਨ ਕਿ ਇਹ ਕਿਲ੍ਹਾ ਜਬਰੀ ਬੇਗਾਰ ਨਾਲ ਉਸਾਰਿਆ ਜਾ ਰਿਹਾ ਸੀ, ਜਦ ਕਿ ਸ਼ੇਖ ਫਰੀਦ ਜੀ ਨੂੰ ਵੀ ਉੱਥੇ ਜਬਰੀ ਮਜ਼ਦੂਰੀ ਕਰਨੀ ਪਈ। ਇਹ ਇਸ ਇਲਾਕੇ ਦੇ ਰਾਜੇ ਮੋਕਲ ਦਾ ਕਿਲ੍ਹਾ ਸੀ। ਇਸੇ ਕਰਕੇ ਇਸ ਸ਼ਹਿਰ ਦਾ ਪਹਿਲਾ ਨਾਮ ਮੋਕਲ ਰਾਜੇ ਦੇ ਨਾਮ ਤੇ ਮੋਕਲ ਹਰ ਦੀ ਗੜ੍ਹੀ ਸੀ। ਕਹਿੰਦੇ ਹਨ ਕਿ ਸ਼ੇਖ ਫਰੀਦ ਜੀ ਆਪਣੇ ਕੁਝ ਇੱਕ ਮੁਰੀਦਾਂ ਨਾਲ ਜਦ ਇੱਥੇ ਆਏ ਤਾਂ ਜਬਰੀ ਮਜ਼ਦੂਰੀ ਵਿੱਚ ਫੜੇ ਗਏ ਤੇ ਜਦ ਫਰੀਦ ਜੀ ਮਿੱਟੀ ਦੀ ਭਰੀ ਟੋਕਰੀ ਸਿਰ ਤੇ ਰੱਖ ਕੇ ਤੁਰਦੇ ਸਨ ਤਾਂ ਟੋਕਰੀ ਉਹਨਾਂ ਦੇ ਸਿਰ ਤੋਂ ਇੱਕ ਹੱਥ ਉੱਚੀ ਰਹਿੰਦੀ ਸੀ। ਇਹ ਕੌਤਕ ਦੇਖ ਕੇ ਰਾਜਾ ਤੇ ਹੋਰ ਲੋਕ ਉੱਥੇ ਆ ਗਏ ਅਤੇ ਸ਼ੇਖ ਫਰੀਦ ਜੀ ਦੇ ਪੈਰੀਂ ਪੈ ਗਏ ਤੇ ਭੁੱਲ ਬਖਸ਼ਵਾਈ। ਸ਼ੇਖ ਫਰੀਦ ਜੀ ਨੇ ਸਾਰੇ ਨਗਰ ਲਈ ਦੁਆ ਕੀਤੀ ਅਤੇ ਆਪਣੀਆਂ ਸ਼ੁਭ ਇੱਛਾਵਾਂ ਪ੍ਰਗਟਾਈਆਂ। ਉਸੇ ਦਿਨ ਤੋਂ ਹੀ ਇਸ ਨਗਰ ਦਾ ਨਾਮ ਫਰੀਦਕੋਟ ਪੈ ਗਿਆ। ਫਰੀਦਕੋਟ ਅੱਜ ਕੱਲ੍ਹ ਰੌਣਕ ਭਰਿਆ ਸੁਹਾਵਣਾ ਸ਼ਹਿਰ ਹੈ। ਫਰੀਦਕੋਟ ਸ਼ਹਿਰ ਵਿੱਚ ਬਾਬਾ ਫਰੀਦ ਜੀ ਦੇ ਦੋ ਪਵਿੱਤਰ ਅਸਥਾਨ ਹਨ।
ਇੱਕ ਗੁਰਦੁਆਰਾ ਟਿੱਲਾ ਸਾਹਿਬ, ਜਿੱਥੇ ਉਹਨਾਂ ਨੇ ਚਲੀਹਾ ਕੱਟਿਆ ਸੀ ਤੇ ਉੱਥੇ ਹੀ ਗਾਰੇ ਨਾਲ ਲਿਬੜੇ ਹੱਥ ਵਣ ਨਾਲ ਪੂੰਝੇ ਸਨ, ਤੇ ਜਿਹੜਾ ਕਿ ਬਿਲਕੁਲ ਸ਼ਹਿਰ ਦੇ ਵਿਚਕਾਰ ਹੈ। ਤੇ ਦੂਸਰਾ ਗੁਰਦੁਆਰਾ ਸ਼ਹਿਰ ਤੋਂ ਬਾਹਰ ਕੋਟਕਪੂਰਾ ਰੋਡ ਤੇ ਸਥਿਤ ਲੀਰ ਮਾਲ ਹੈ, ਜਿਸ ਨੂੰ ਕਿ ਮਾਈ ਗੋਦੜੀ ਸਾਹਿਬ ਕਿਹਾ ਜਾਂਦਾ ਹੈ, ਜਿੱਥੇ ਰੁੱਖਾਂ ਹੇਠ ਸ਼ੇਖ ਫਰੀਦ ਜੀ ਕੁਝ ਸਮਾਂ ਠਹਿਰੇ ਸਨ। ਹਰ ਸਾਲ ਤੇਈ ਸਤੰਬਰ ਨੂੰ ਬਾਬਾ ਫਰੀਦ ਜੀ ਦੀ ਯਾਦ ਵਿੱਚ ਵਿਸ਼ਾਲ ਨਗਰ ਕੀਰਤਨ ਕੱਢਿਆ ਜਾਂਦਾ ਹੈ, ਜਿਸ ਵਿੱਚ ਕਿ ਬਹੁਤ ਭਾਰੀ ਇਕੱਠ ਹੁੰਦਾ ਹੈ ਤੇ ਸੰਗਤ ਦੂਰ ਦੁਰੇਡੇ ਤੋਂ ਪਹੁੰਚਦੀ ਹੈ। ਬਾਬਾ ਫਰੀਦ ਜੀ ਨੇ ਲੋਕਾਂ ਨੂੰ ਬਹੁਤ ਸਾਰੀਆਂ ਸਿੱਖਿਆਵਾਂ ਦਿੱਤੀਆਂ, ਜਿਨ੍ਹਾਂ ਵਿੱਚੋਂ ਕੁਝ ਕੁ ਆਪਾਂ ਸਾਂਝੀਆਂ ਕਰ ਲੈਂਦੇ ਹਾਂ। ਇੱਕ ਵਾਰ ਉਹਨਾਂ ਪਾਸੋਂ ਪੁੱਛਿਆ ਗਿਆ ਕਿ ਸੱਚੇ ਦਰਵੇਸ਼ ਦੇ ਕੀ ਗੁਣ ਜਾਂ ਲੱਛਣ ਹੁੰਦੇ ਹਨ, ਤਾਂ ਉਹਨਾਂ ਉੱਤਰ ਦਿੱਤਾ, ਸੱਚਾ ਦਰਵੇਸ਼ ਉਹ ਹੈ ਜੋ ਦੂਜਿਆਂ ਦਾ ਦਰਦ ਵੰਡਾਉਂਦਾ ਹੈ, ਉਹਨਾਂ ਦੇ ਐਬ ਨਹੀਂ ਵੇਖਦਾ, ਸਗੋਂ ਉਹਨਾਂ ਤੇ ਪਰਦਾ ਪਾਉਂਦਾ ਹੈ, ਉਹਨਾਂ ਨੂੰ ਢੱਕਦਾ ਹੈ। ਇਸ ਤੋਂ ਛੁੱਟ ਦਰਵੇਸ਼ ਵਿੱਚ ਚਾਰ ਗੁਣ ਹੋਣੇ ਚਾਹੀਦੇ ਹਨ। ਨੰਬਰ ਇੱਕ, ਉਸ ਨੂੰ ਦੂਜਿਆਂ ਦੇ ਐਬ ਵੇਖਣ ਤੋਂ ਅੱਖਾਂ ਅੰਨ੍ਹੀਆਂ ਕਰ ਲੈਣੀਆਂ ਚਾਹੀਦੀਆਂ ਹਨ। ਨੰਬਰ ਦੋ, ਉਸ ਨੂੰ ਪਰ ਨਿੰਦਿਆ ਸੁਣਨ ਤੋਂ ਆਪਣੇ ਕੰਨਾਂ ਨੂੰ ਬੋਲਾ ਕਰ ਲੈਣਾ ਚਾਹੀਦਾ ਹੈ। ਨੰਬਰ ਤਿੰਨ, ਉਸ ਨੂੰ ਮੰਦ ਬੋਲ ਬੋਲਣ ਤੋਂ ਜੀਭ ਨੂੰ ਸਿਉਂ ਦੇਣਾ ਚਾਹੀਦਾ ਹੈ। ਨੰਬਰ ਚਾਰ, ਉਸ ਨੂੰ ਮੰਦ ਵਾਸ਼ਨਾ ਦੀ ਪੂਰਤੀ ਲਈ ਉੱਠਣ ਵਾਲੀ ਲਤ, ਮਤਲਬ ਕਿ ਆਦਤ ਨੂੰ ਪਾਸੇ ਕਰ ਦੇਣਾ ਚਾਹੀਦਾ ਹੈ। ਜਿਸ ਪਾਸ ਇਹ ਚਾਰ ਗੁਣ ਹਨ, ਉਹ ਹੀ ਸੱਚਾ ਦਰਵੇਸ਼ ਹੈ। ਉਸ ਭਾਵੇਂ ਸੂਫੀਆਂ ਵਾਲੀ ਗੋਦੜੀ ਪਾਈ ਹੋਵੇ ਚਾਹੇ ਨਾ, ਜੇਕਰ ਇਹ ਚਾਰ ਗੁਣ ਉਸ ਵਿੱਚ ਨਹੀਂ ਹਨ ਤਾਂ ਰੱਬ ਹੀ ਖੈਰ ਕਰੇ। ਅਜਿਹਾ ਆਦਮੀ ਸੂਫੀ ਨਹੀਂ, ਉਹ ਝੂਠਾ ਹੈ, ਫਰੇਬੀ ਹੈ, ਦੰਭੀ ਹੈ, ਲੁਟੇਰਾ ਹੈ, ਅਭਿਮਾਨੀ ਹੈ। ਉਸ ਵਿੱਚ ਦਰਵੇਸ਼ੀ ਵਾਲੀ ਕੋਈ ਵਿਸ਼ੇਸ਼ਤਾ ਨਹੀਂ ਹੈ। ਫਿਰ ਉਹਨਾਂ ਨੇ ਰਿਜ਼ਕ ਬਾਰੇ ਸਿੱਖਿਆ ਦਿੱਤੀ ਕਿ ਸੱਚਾ ਦਰਵੇਸ਼ ਸ਼ਰਧਾਲੂ ਪਦਾਰਥਾਂ ਉੱਤੇ ਬਹੁਤਾ ਜ਼ੋਰ ਨਹੀਂ ਦਿੰਦਾ।
ਉਹ ਜੋ ਤਕਦੀਰ ਵਿੱਚ ਲਿਖਿਆ ਹੈ, ਜਿਸ ਨੂੰ ਕੋਈ ਬਦਲ ਨਹੀਂ ਸਕਦਾ, ਉਹ ਮਿਲ ਹੀ ਜਾਣਾ ਹੈ। ਉਸ ਤੋਂ ਬਾਅਦ ਉਹਨਾਂ ਨੇ ਤੌਬਾ ਬਾਰੇ ਵੀ ਗੱਲ ਕੀਤੀ ਕਿ ਤੌਬਾ ਛੇ ਪ੍ਰਕਾਰ ਦੀ ਹੈ। ਨੰਬਰ ਇੱਕ, ਦਿਲ ਦੀ ਤੌਬਾ, ਭਾਵ ਦਿਲ ਨੂੰ ਮੰਦ ਵਾਸ਼ਨਾ ਤੋਂ ਪਾਕ ਸਾਫ਼ ਰੱਖਣਾ। ਨੰਬਰ ਦੋ, ਜ਼ਬਾਨ ਦੀ, ਮੰਦ ਬੋਲਣ ਤੋਂ ਜੀਭ ਨੂੰ ਬੰਦ ਰੱਖਣਾ। ਨੰਬਰ ਤਿੰਨ, ਅੱਖਾਂ ਦੀ, ਵਿਵਰਜਿਤ ਵਸਤਾਂ ਨੂੰ ਵੇਖਣ, ਐਬ ਤੱਕਣ ਤੋਂ ਅੱਖਾਂ ਨੂੰ ਬੰਦ ਰੱਖਣਾ। ਨੰਬਰ ਚਾਰ, ਕੰਨਾਂ ਦੀ, ਰੱਬ ਤੋਂ ਬਿਨਾਂ ਕੁਝ ਹੋਰ ਸੁਣਨੋਂ ਕੰਨਾਂ ਨੂੰ ਬੰਦ ਰੱਖਣਾ। ਨੰਬਰ ਪੰਜ, ਹੱਥਾਂ ਦੀ, ਕੋਈ ਹਰਾਮ ਦੀ ਵਸਤ ਫੜਨ ਤੋਂ ਹੱਥਾਂ ਨੂੰ ਰੋਕਣਾ। ਨੰਬਰ ਛੇ, ਪੈਰਾਂ ਦੀ, ਮੰਦ ਵਾਸ਼ਨਾ ਤੇ ਕਾਮਨਾ ਦੀ ਪੂਰਤੀ ਵੱਲ ਜਾਣ ਤੋਂ ਪੈਰਾਂ ਨੂੰ ਰੋਕਣਾ। ਅਜਿਹੇ ਸਨ ਬਚਨ ਤੇ ਅਜਿਹੀ ਸੀ ਸਿੱਖਿਆ ਹਜ਼ਰਤ ਸ਼ੇਖ ਫਰੀਦ ਜੀ ਦੀ। ਦੁਨੀਆ ਤੋਂ ਬੇਪਰਵਾਹੀ ਤੇ ਰੱਬ ਉੱਪਰ ਸ਼ਰਧਾ ਉਹਨਾਂ ਦੀ ਸਿੱਖਿਆ ਦੀ ਮੁੱਖ ਕਲਪਨਾ ਸੀ। ਉਹਨਾਂ ਦੇ ਇਹ ਸਿੱਖਿਆ ਸਿਧਾਂਤ ਤੇ ਅਧਿਆਤਮਕ ਭਾਵ ਉਹਨਾਂ ਦੀ ਬਾਣੀ ਵਿੱਚ ਵੀ ਮਿਲਦੇ ਹਨ, ਜੋ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸ਼ਾਮਲ ਹਨ। ਬਾਬਾ ਫਰੀਦ ਜੀ ਨੂੰ ਪੰਜਾਬ ਵਿੱਚ ਸੂਫੀ ਮਤ ਦਾ ਮੋਢੀ ਕਿਹਾ ਜਾਂਦਾ ਹੈ। ਬਾਬਾ ਫਰੀਦ ਜੀ ਦੀ ਬਾਣੀ ਦੇ ਇੱਕ ਸੌ ਬਾਰਾਂ ਸ਼ਲੋਕ ਤੇ ਚਾਰ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ। ਅੱਜ ਅਸੀਂ ਸ਼ੇਖ ਫਰੀਦ ਤੇ ਉਹਨਾਂ ਦੀ ਬਾਣੀ ਦਾ ਸਤਿਕਾਰ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਨਤਮਸਤਕ ਹੋ ਕੇ ਕਰਦੇ ਹਾਂ। ਉਹਨਾਂ ਦੀ ਬਾਣੀ ਵਿੱਚੋਂ ਉਹਨਾਂ ਦੇ ਕੁਝ ਸ਼ਲੋਕਾਂ ਦੀ ਵਿਆਖਿਆ ਕਰ ਲੈਂਦੇ ਹਾਂ। ਫਰੀਦਾ, ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਨੜੇ ਗਿਰੀਵਾਨ ਮਹਿ ਸਿਰ ਨੀਵਾਂ ਕਰ ਦੇਖ। ਹੇ ਫਰੀਦ, ਜੇ ਤੂੰ ਸੂਖਮ ਬੁੱਧੀ ਵਾਲਾ ਹੈ ਤਾਂ ਦੂਜੇ ਲੋਕਾਂ ਦੇ ਔਗਣਾਂ ਤੇ ਪਾਪਾਂ ਦੀ ਗਿਣਤੀ ਜਾਂ ਪੜਚੋਲ ਨਾ ਕਰ, ਸਗੋਂ ਆਪਣੇ ਦਿਲ ਵਿੱਚ ਝਾਤੀ ਮਾਰ ਕੇ ਵੇਖ ਕਿ ਤੂੰ ਆਪ ਕਿਹੋ ਜਿਹੇ ਕਰਮ ਕਰਦਾ ਹੈ।
ਫਰੀਦਾ ਖਾਕ ਨਾ ਨਿੰਦੀਐ, ਖਾਕੂ ਜੇਡ ਨਾ ਕੋਏ। ਜੀਵਦਿਆ ਪੈਰਾਂ ਤਲੈ, ਮੋਇਆ ਉੱਪਰ ਹੋਏ। ਹੇ ਫਰੀਦ, ਮਿੱਟੀ ਨੂੰ ਵੀ ਨਿੰਦਣਾ ਨਹੀਂ ਚਾਹੀਦਾ। ਸੰਸਾਰ ਵਿੱਚ ਮਿੱਟੀ ਵਰਗੀ ਹੋਰ ਕੋਈ ਚੀਜ਼ ਨਹੀਂ। ਜਿਉਂਦਿਆਂ ਤਾਂ ਇਹ ਮਨੁੱਖ ਦੇ ਪੈਰਾਂ ਥੱਲੇ ਲਤਾੜੀ ਜਾਂਦੀ ਹੈ, ਪਰ ਮਰਨ ਪਿੱਛੋਂ ਉਸ ਦੇ ਉੱਤੇ ਹੋ ਜਾਂਦੀ ਹੈ। ਫਰੀਦਾ ਇੰਨੀ ਨਿੱਕੀ ਜੰਘੀਐ, ਥਲ ਡੂੰਗਰ ਪਵਿਓਮ। ਅੱਜ ਫਰੀਦੈ ਕੂਜੜਾ, ਸੈ ਕੋਹਾਂ ਥੀ ਓਮ। ਹੇ ਫਰੀਦ, ਜਵਾਨੀ ਸਮੇਂ ਮੈਂ ਇਹਨਾਂ ਨਿਰਬਲ ਲੱਤਾਂ ਨਾਲ ਥਲ ਤੇ ਪਰਬਤ ਗਾਹੁੰਦਾ ਫਿਰਿਆ ਅਤੇ ਮੈਨੂੰ ਕੋਈ ਤਕਲੀਫ ਨਹੀਂ ਸੀ ਹੋਈ, ਪਰ ਹੁਣ ਬੁਢੇਪੇ ਵਿੱਚ ਨੇੜੇ ਪਿਆ ਹੋਇਆ ਲੋਟਾ ਚੁੱਕਣਾ ਵੀ ਕਠਿਨ ਹੋ ਗਿਆ ਹੈ ਤੇ ਇੰਜ ਪ੍ਰਤੀਤ ਹੁੰਦਾ ਹੈ ਕਿ ਜਿਵੇਂ ਇਹ ਸੈਂਕੜੇ ਕੋਹ ਦੂਰ ਪਿਆ ਹੋਵੇ। ਫਰੀਦਾ ਸ਼ੱਕਰ ਖੰਡ ਨਵਾਤ ਗੁੜ, ਮਾਖਿਓ ਮਾਝਾ ਦੁੱਧ। ਸਭੇ ਵਸਤੂ ਮਿੱਠੀਆਂ, ਰੱਬ ਨਾ ਪੁੱਜਣ ਤੁਧ। ਹੇ ਫਰੀਦ, ਸ਼ੱਕਰ, ਖੰਡ, ਮਿਸਰੀ, ਗੁੜ, ਸ਼ਹਿਦ ਅਤੇ ਮਾਝਾ ਦੁੱਧ, ਇਹ ਸਭ ਚੀਜ਼ਾਂ ਮਿੱਠੀਆਂ ਹਨ, ਪਰ ਹੇ ਪ੍ਰਭੂ, ਇਹਨਾਂ ਸਭਨਾਂ ਦੀ ਮਿਠਾਸ ਤੇਰੇ ਨਾਂ ਤੱਕ ਨਹੀਂ ਪੁੱਜ ਸਕਦੀ। ਅਰਥਾਤ ਨਾਮ ਰਸ ਸਭ ਤੋਂ ਮਿੱਠਾ ਹੈ। ਰੁੱਖੀ ਸੁੱਖੀ ਖਾਇ ਕੈ, ਠੰਡਾ ਪਾਣੀ ਪੀਓ। ਫਰੀਦਾ ਦੇਖ ਪਰਾਈ ਚੋਪੜੀ, ਨਾ ਤਰਸਾਏ ਜੀਉ। ਹੇ ਫਰੀਦ, ਆਪਣੀ ਮਿਹਨਤ ਨਾਲ ਕਮਾਈ ਹੋਈ ਰੁੱਖੀ ਤੇ ਸੁੱਕੀ ਰੋਟੀ ਹੀ ਖਾ ਕੇ ਠੰਡਾ ਪਾਣੀ ਪੀ ਲੈ। ਦੂਜਿਆਂ ਦੀ ਚੋਪੜੀ ਹੋਈ ਸੁਆਦਲੀ ਰੋਟੀ ਵੇਖ ਕੇ ਈਰਖਾ ਨਾ ਕਰ। ਫਰੀਦਾ ਚਿੰਤ ਖਟੋਲਾ ਵਾਣ ਦੁਖ, ਬਿਰਹੇ ਵਿਛਾਵਣ ਲੇਫ। ਇਹੋ ਹਮਾਰਾ ਜੀਵਣਾ, ਤੂੰ ਸਾਹਿਬ ਸੱਚੇ ਵੇਖ। ਹੇ ਫਰੀਦ, ਪ੍ਰਭੂ ਤੋਂ ਵਿਛੜ ਕੇ ਕਿੰਨੀ ਦੁਖਦਾਈ ਹਾਲਤ ਹੋ ਗਈ ਹੈ। ਚਿੰਤਾ ਮੇਰੀ ਮੰਜੀ ਹੈ, ਜੋ ਦੁੱਖਾਂ ਰੂਪੀ ਵਾਣ ਨਾਲ ਉਣੀ ਹੋਈ ਹੈ। ਵਿਛੋੜੇ ਦੇ ਦੁੱਖ ਮੇਰੇ ਤਲਾਈ ਤੇ ਲੇਫ ਹਨ। ਹੇ ਮੇਰੇ ਸੱਚੇ ਮਾਲਕ, ਤੂੰ ਵੇਖ ਕਿ ਤੇਰੇ ਵਿਛੋੜੇ ਕਾਰਨ ਕਿਸ ਹਾਲਤ ਵਿੱਚ ਜੀਵਨ ਬਤੀਤ ਹੋ ਰਿਹਾ ਹੈ।
ਬਿਰਹਾ ਬਿਰਹਾ ਆਖੀਐ, ਬਿਰਹਾ ਤੂੰ ਸੁਲਤਾਨ, ਫਰੀਦਾ ਜਿਤ ਤਨ ਬਿਰਹੋ ਨ ਊਪਜੈ, ਸੋ ਤਨ ਜਾਣ ਮਸਾਨ। ਵਿਛੋੜੇ ਦੀ ਪੀੜ ਨੂੰ ਹਰ ਕੋਈ ਬੁਰਾ ਸਮਝਦਾ ਹੈ, ਪਰ ਹੇ ਵਿਛੋੜੇ ਦੀ ਤੜਪ, ਤੂੰ ਪਾਤਸ਼ਾਹ ਹੈ, ਕਿਉਂਕਿ ਹੇ ਫਰੀਦ, ਜਿਸ ਸਰੀਰ ਨੂੰ ਪ੍ਰਭੂ ਤੋਂ ਵਿਛੜਨ ਦਾ ਅਨੁਭਵ ਨਹੀਂ ਹੋਇਆ, ਉਸ ਸਰੀਰ ਨੂੰ ਸ਼ਮਸ਼ਾਨ ਭੂਮੀ ਵਾਂਗ ਸੁੰਞਾ ਜਾਣੋ। ਅਰਥਾਤ ਵਿਛੋੜੇ ਦੀ ਪੀੜ ਤੋਂ ਬਿਨਾਂ ਤਾਂ ਮਨੁੱਖ ਮੁਰਦੇ ਸਮਾਨ ਹੈ। ਬੁੱਢਾ ਹੋਆ ਸੇਖ ਫਰੀਦ, ਕੰਬਣ ਲੱਗੀ ਦੇਹ। ਜੇ ਸੌ ਵਰਿਆ ਜੀਵਣਾ, ਭੀ ਤਨ ਹੋਸੀ ਖੇਹ। ਸ਼ੇਖ ਫਰੀਦ ਹੁਣ ਬਿਰਧ ਹੋ ਗਿਆ ਹੈ ਅਤੇ ਸਰੀਰ ਕੰਬਣ ਲੱਗ ਪਿਆ ਹੈ। ਜੇ ਉਮਰ ਸੌ ਸਾਲ ਵੀ ਮਿਲ ਜਾਵੇ ਤਾਂ ਵੀ ਅੰਤ ਵਿੱਚ ਸਰੀਰ ਮਿੱਟੀ ਹੋ ਜਾਵੇਗਾ। ਫਰੀਦਾ, ਜਿਨੀ ਕੰਮੀ ਨਾਹਿ ਗੁਣ ਤੇ ਕੰਮੜੇ ਵਿਸਾਰ, ਮਤ ਸਰਮਿੰਦਾ ਥੀਵਹੀ ਸਾਈਂ ਦੈ ਦਰਬਾਰ। ਹੇ ਫਰੀਦ, ਜਿਨ੍ਹਾਂ ਖੋਟੇ ਕੰਮਾਂ ਵਿੱਚ ਜੀਵ ਨੂੰ ਕੋਈ ਲਾਭ ਨਹੀਂ, ਉਹ ਕੰਮ ਛੱਡ ਦੇ, ਨਹੀਂ ਤਾਂ ਪ੍ਰਭੂ ਦੀ ਦਰਗਾਹ ਵਿੱਚ ਸ਼ਰਮਿੰਦਾ ਹੋਣਾ ਪਵੇਗਾ। ਫਰੀਦਾ, ਕਾਲੇ ਮੈਡੇ ਕੱਪੜੇ, ਕਾਲਾ ਮੈਡਾ ਵੇਸ, ਗੁਨਹੀ ਭਰਿਆ ਮੈਂ ਫਿਰਾ, ਲੋਕ ਕਹੈ ਦਰਵੇਸ। ਹੇ ਫਰੀਦ, ਮੇਰੇ ਅੰਦਰ ਫਕੀਰਾਂ ਵਾਲੇ ਗੁਣ ਨਹੀਂ ਹਨ। ਭਾਵੇਂ ਫਕੀਰਾਂ ਵਾਂਗ ਮੇਰੇ ਕੱਪੜੇ ਸੂਫ ਦੇ ਹਨ ਅਤੇ ਮੇਰਾ ਪਹਿਰਾਵਾ ਵੀ ਕਾਲਾ ਹੈ, ਪਰ ਮੈਂ ਪਾਪਾਂ ਨਾਲ ਭਰਿਆ ਹੋਇਆ ਹਾਂ। ਫਿਰ ਵੀ ਲੋਕ ਮੈਨੂੰ ਫਕੀਰ ਕਹਿੰਦੇ ਹਨ। ਫਰੀਦਾ, ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਹੇ ਫਰੀਦ, ਬੁਰਾ ਵਤੀਰਾ ਕਰਨ ਵਾਲੇ ਨਾਲ ਵੀ ਤੂੰ ਭਲਾਈ ਕਰ ਅਤੇ ਮਨ ਵਿੱਚ ਕੋਈ ਬਦਲੇ ਦੀ ਭਾਵਨਾ ਨਾ ਆਉਣ ਦੇ। ਇਸ ਤਰ੍ਹਾਂ ਤੇਰੇ ਸਰੀਰ ਨੂੰ ਕੋਈ ਰੋਗ ਨਹੀਂ ਲੱਗੇਗਾ ਅਤੇ ਤੇਰਾ ਜੀਵਨ ਸਫਲ ਹੋ ਜਾਵੇਗਾ।
ਫਰੀਦਾ ਮੈਂ ਜਾਣਿਆ ਦੁੱਖ ਮੁਝ ਕੂ, ਦੁੱਖ ਸਬਾਇਐ ਜੱਗ। ਉੱਚੇ ਚੜ੍ਹ ਕੈ ਦੇਖਿਆ ਤਾਂ ਘਰ ਘਰ ਏਹਾ ਅੱਗ। ਹੇ ਫਰੀਦ, ਮੈਂ ਇਹ ਸਮਝਿਆ ਸੀ ਕਿ ਸੰਸਾਰ ਵਿੱਚ ਦੁੱਖ ਕੇਵਲ ਮੈਨੂੰ ਹੀ ਹੈ, ਪਰ ਅਸਲ ਵਿੱਚ ਸਾਰਾ ਸੰਸਾਰ ਹੀ ਦੁੱਖ ਦੀ ਲਪੇਟ ਵਿੱਚ ਹੈ। ਜਦੋਂ ਮੈਂ ਆਪਣੇ ਦੁੱਖ ਨੂੰ ਭੁੱਲ ਕੇ ਚਾਰੇ ਪਾਸੇ ਧਿਆਨ ਮਾਰਿਆ ਤਾਂ ਇਹ ਵੇਖਿਆ ਕਿ ਦੁੱਖ ਦੀ ਅੱਗ ਹਰ ਘਰ ਵਿੱਚ ਬਲ ਰਹੀ ਹੈ, ਅਰਥਾਤ ਹਰ ਕੋਈ ਦੁਖੀ ਹੈ। ਫਰੀਦਾ ਗੋਰ ਨਿਮਾਣੀ ਸੱਡ ਕਰੇ, ਨਿਘਰਿਆ ਘਰ ਆਓ। ਸਰ ਪਰ ਮੈਥੈ ਆਵਣਾ, ਮਰਨਹੁ ਨਾ ਡਰੀਆਹੁ। ਹੇ ਫਰੀਦ, ਮਨੁੱਖ ਨੂੰ ਕਬਰ ਆਵਾਜ਼ਾਂ ਮਾਰ ਰਹੀ ਹੈ ਕਿ ਨਾਸ਼ਵਾਨ ਜੀਵ, ਤੂੰ ਆਪਣੇ ਘਰ ਵਿੱਚ ਆ। ਅੰਤ ਵਿੱਚ ਤੂੰ ਮੇਰੇ ਪਾਸ ਹੀ ਪੁੱਜਣਾ ਹੈ, ਇਸ ਲਈ ਮੌਤ ਤੋਂ ਇੰਨਾ ਨਾ ਡਰ। ਇੱਕ ਫਿੱਕਾ ਨਾ ਗਾਲਾਏ, ਸਭਨਾ ਮੈਂ ਸੱਚਾ ਧਣੀ। ਹਿਆਉ ਨਾ ਕੈਹੀ ਠਾਹੇ, ਮਾਣਕ ਸਭ ਅਮੋਲਵੇ। ਹੇ ਮਨੁੱਖ, ਤੂੰ ਇੱਕ ਵੀ ਬੁਰਾ ਸ਼ਬਦ ਨਾ ਬੋਲ, ਕਿਉਂਕਿ ਸਾਰਿਆਂ ਵਿੱਚ ਸੱਚਾ ਪ੍ਰਭੂ ਵਸ ਰਿਹਾ ਹੈ। ਕਿਸੇ ਦਾ ਦਿਲ ਵੀ ਦੁਖੀ ਨਾ ਕਰ, ਕਿਉਂਕਿ ਸਾਰੇ ਜੀਵਾਂ ਦੇ ਹਿਰਦੇ ਰੂਪੀ ਰਤਨ ਅਮੋਲਕ ਹਨ। ਸਭਨਾ ਮਨ ਮਾਣਿਕ ਠਾਹਣ ਮੂਲ ਮਚਾਂਗਵਾ, ਜੇ ਤਉ ਪਿਰਿਆ ਦੀ ਸਿੱਕ ਹਿਆਉ ਨਾ ਠਾਹੇ ਕਹੀ ਦਾ। ਸਾਰੇ ਜੀਵਾਂ ਦੇ ਮਨ ਮੋਤੀ ਹਨ। ਕਿਸੇ ਮਨ ਨੂੰ ਵੀ ਦੁਖੀ ਕਰਨਾ ਬਹੁਤ ਭੈੜੀ ਗੱਲ ਹੈ। ਜੇ ਤੈਨੂੰ ਆਪਣੇ ਪਿਆਰੇ ਪ੍ਰਭੂ ਪ੍ਰਭੂ ਨੂੰ ਮਿਲਣ ਦੀ ਤਾਂਘ ਹੈ ਤਾਂ ਕਿਸੇ ਦੇ ਦਿਲ ਨੂੰ ਨਾ ਤੋੜੀਂ। ਕਾਗਾ ਕਰੰਗ ਢੰਢੋਲਿਆ, ਸਗਲਾ ਖਾਇਆ ਮਾਸ। ਇਹ ਦੁਇ ਨੈਣਾ ਮਤ ਛੂਹੋ, ਪਿਰ ਦੇਖਨ ਕੀ ਆਸ। ਫਰੀਦ ਜੀ ਕਹਿੰਦੇ ਹਨ ਕਿ ਕਾਵਾਂ ਨੇ ਪਿੰਜਰ ਵੀ ਫੋਲ ਮਾਰਿਆ ਹੈ ਅਤੇ ਸਾਰਾ ਮਾਸ ਵੀ ਖਾ ਲਿਆ ਹੈ। ਭਾਵ ਦੁਨਿਆਵੀ ਪਦਾਰਥਾਂ ਦੇ ਚਸਕੇ ਤੇ ਵਿਸ਼ੇ ਵਿਕਾਰ ਇਸ ਸਰੀਰ ਨੂੰ ਚੋਭਾਂ ਲਾਈ ਜਾ ਰਹੇ ਹਨ ਤੇ ਸਰੀਰ ਦੀ ਸਾਰੀ ਸੱਤਿਆ ਖਤਮ ਹੋ ਗਈ ਹੈ।
ਰੱਬ ਕਰਕੇ ਕੋਈ ਵਿਕਾਰ ਮੇਰੀਆਂ ਅੱਖਾਂ ਨੂੰ ਨਾ ਛੇੜੇ, ਇਹਨਾਂ ਵਿੱਚ ਤਾਂ ਪਿਆਰੇ ਪ੍ਰਭੂ ਨੂੰ ਵੇਖਣ ਦੀ ਤਾਂਘ ਟਿਕੀ ਹੋਈ ਹੈ। ਅਖੀਰ ਵਿੱਚ ਆਪਾਂ ਉਹਨਾਂ ਦੇ ਰਾਗ ਸੂਹੀ ਵਿੱਚ ਇਸ ਸ਼ਬਦ ਦੀ ਵਿਆਖਿਆ ਕਰ ਲੈਂਦੇ ਹਾਂ। ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ, ਭਰ ਸਰਵਰ ਜਬ ਊਛਲੇ ਤਬ ਤਰਨ ਦੁਹੇਲਾ। ਜਿਸ ਮਨੁੱਖ ਨੇ ਮਾਇਆ ਨਾਲ ਹੀ ਮਨ ਲਾਈ ਰੱਖਿਆ ਤੇ ਨਾਮ ਸਿਮਰਨ ਰੂਪੀ ਬੇੜਾ ਤਿਆਰ ਕਰਨ ਵਾਲੀ ਉਮਰੇ ਨਾਮ ਰੂਪੀ ਬੇੜਾ ਤਿਆਰ ਨਾ ਕਰ ਸਕਿਆ, ਜਦੋਂ ਸਰੋਵਰ ਨਕਾ ਨਕ ਭਰ ਕੇ ਉਛਲਣ ਲੱਗ ਜਾਂਦਾ ਹੈ ਤੇ ਉਸ ਵਿੱਚ ਤਰਨਾ ਔਖਾ ਹੋ ਜਾਂਦਾ ਹੈ। ਭਾਵ ਜਦੋਂ ਮਨੁੱਖ ਵਿਕਾਰਾਂ ਦੀ ਅੱਤ ਕਰ ਦਿੰਦਾ ਹੈ ਤਾਂ ਇਹਨਾਂ ਵਿੱਚੋਂ ਨਿਕਲਣਾ ਔਖਾ ਹੋ ਜਾਂਦਾ ਹੈ। ਸੋ ਆਓ ਇਸ ਸਮੇਂ ਨੂੰ ਅਜਾਈਂ ਨਾ ਗਵਾਈਏ ਤੇ ਨਾਮ ਸਿਮਰਨ ਰੂਪੀ ਬੇੜਾ ਤਿਆਰ ਕਰਨ ਦੀ ਕੋਸ਼ਿਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।